ਦੇਖੋ ਅੱਜ ਬਹੁਤ ਵੱਡਾ ਦਿਨ ਹੈ ਮੈਂ ਕਹੂੰਗਾ ਸਤਗੁਰੂ ਪਪਾ ਨਾਮਦੇਵ ਜੀ ਮਹਾਰਾਜ ਅੱਜ ਉਹਨਾਂ ਦਾ ਪ੍ਰਗਟ ਦਿਵਸ ਹੈ ਔਰ ਬਾਬਾ ਜੀ ਦੀ ਬਾਣੀ ਹੈ ਜਿਹੜੀ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ ਔਰ ਜਦੋਂ ਅਸੀਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਸਿਰ ਝੁਕਾਉਂਦੇ ਆ ਨਤਮਸਟਕ ਹੁੰਦੇ ਆ ਤਾਂ ਬਾਬਾ ਜੀ ਨੂੰ ਵੀ ਅਸੀਂ ਨਾਲ ਨਤਮਸਟਕ ਹੁੰਦੇ ਆ ਬਾਬਾ ਜੀ ਨੇ ਆਪਣੀ ਬਾਣੀ ਦੇ ਜ਼ਰੀਏ ਸਾਨੂੰ ਮਨੁੱਖਾਂ ਨੂੰ ਭਗਤੀ ਦੇ ਜਰੀਏ ਇਹ ਸਮਝਾਉਣਾ ਕੀਤਾ ਹੈ ਕਿ ਇਹ ਮਨੁੱਖਾ ਇਹ ਜਿਹੜੀ ਤੈਨੂੰ ਦੇਹੀ ਮਿਲੀ ਹੈ ਇਹ ਜਿਹੜਾ ਤੈਨੂੰ ਜਨਮ ਮਿਲੇ ਆ ਇਹ ਜਨਮ ਪਰਮਾਤਮਾ ਦਾ ਨਾਮ ਜਪਣ ਲਈ ਆ ਇਹ ਜਿਹੜੀਆਂ ਤੇਰੀਆਂ ਹੋਰ ਕੁਛ ਵੀ ਤੂੰ ਕਰਦਾ ਫਿਰਦਾ ਤੇਰੇ ਕਿਤੇ ਕੰਮ ਨਹੀਂ ਆਉਣੇ ਸੋ ਇਸ ਕਰਕੇ ਆਪਣੇ ਜ਼ਿੰਦਗੀ 'ਚ ਜਿਉਂਦੇ ਹੋਏ ਜਿਹੜੇ ਤੇਰੇ ਬਾਕੀ ਦੇ ਕੰਮ ਤੂੰ ਕਰਦਾ ਫਿਰਦਾ ਉਹਦੇ ਵਿੱਚ ਪਰਮਾਤਮਾ ਦਾ ਨਾਮ ਤੇਰੀ ਰਸਨਾ ਦੇ ਉੱਤੇ ਤੇਰੀ ਜੀਭ ਦੇ ਉੱਤੇ ਰਹਿਣਾ ਚਾਹੀਦਾ ਸੋ ਉਹਨਾਂ ਦੀ ਬਦੌਲਤ ਅੱਜ ਤੁਸੀਂ ਦੇਖ ਸਕਦੇ ਹੋ ਕਿ ਲੱਖਾਂ ਲੋਕ ਕਰੋੜਾਂ ਲੋਕ ਜਿਹੜੇ ਬਾਬਾ ਜੀ ਨੂੰ ਮੰਨਦੇ ਨੇ ਉਹਨਾਂ ਨੇ ਆਪਣਾ ਜੀਵਨ ਸਫਲਾ ਕੀਤਾ। ਪਰ ਸਾਡੇ ਖੰਨੇ ਦੇ ਵਿੱਚ ਜਿੱਥੇ ਅੱਜ ਅਸੀਂ ਇਸ ਸਥਾਨ ਤੇ ਖੜੇ ਆ ਗੁਰੂ ਘਰ ਦੇ ਵਿੱਚ ਤੇ ਇਹ ਦੇਖੋ ਕਿੰਨਾ ਸਾਡੀ ਕਿੰਨੀ ਬਹੁਤ ਵੱਡੀ ਗੱਲ ਹੈ ਕਿ ਹਰ ਸਾਲ ਵੈਸੇ ਤਾਂ ਉਹਰੇ ਸਾਲ 'ਚ ਕਈ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਪਰ ਜਿਹੜਾ ਵੱਡਾ ਪ੍ਰੋਗਰਾਮ ਹੈ ਹਰ ਸਾਲ ਬਾਬਾ ਨਾਮਦੇਵ ਜੀ ਦੇ ਜੋ ਪ੍ਰਕਾਸ਼ ਦਿਹਾੜੇ ਦੇ ਉੱਤੇ ਸਤਗੁਰਾਂ ਦੇ ਹੁੰਦਾ ਤੋ ਉਹ ਉਹ ਅੱਜ ਬਹੁਤ ਵੱਡਾ ਉਰੇ ਪ੍ਰੋਗਰਾਮ ਹੋਇਆ ਸਾਰੀ ਮੈਨੇਜਮੈਂਟ ਕਮੇਟੀ ਗੁਰੂ ਘਰ ਦੀ ਸਾਰੀ ਮੈਨੇਜਮੈਂਟ ਕਮੇਟੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨੇ ਅੱਜ ਉਰੇ ਪਹੁੰਚ ਕੇ ਨਤਮਸਤਕ ਹੋ ਕੇ ਬਾਬਾ ਜੀ ਤੋਂ ਅਸ਼ੀਰਵਾਦ ਪ੍ਰਾਪਤ ਕੀਤਾ ਔਰ ਇਹ ਸਾਡਾ ਪ੍ਰਾਥਮਿਕ ਸਥਾਨ ਹੈ ਬਹੁਤ ਪੁਰਾਣਾ ਸਥਾਨ ਹੈ ਸਾਡੇ ਪੁਰਖਿਆਂ ਤੋਂ ਚੱਲਿਆ ਆ ਰਿਹਾ ਇਹ ਔਰ ਬੜੀ ਭਾਗ ਨੇ ਜੀ ਇਸ ਸਥਾਨ ਦੇ ਉੱਤੇ ਬड़ी कृपा और इस स्थान दे ऊपर जेड़ा इंसान उदे ਨਤਮस्तक ਹੁੰਦਾ ਬਾਬਾ ਜੀ ਤੋਂ ਆਸ਼ੀਰਵਾਦ ਲੈਂਦਾ ਉਹਨੂੰ ਬਰਕਤਾਂ ਮਿਲਦੀਆਂ ਸੋ ਮੈਂ ਇੱਕ ਵਾਰ ਤੋਂ ਫੇਰ ਜਿੱਥੇ ਸਮੂਹ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦਾ ਹੈ ਬਿਲਾਕੇ ਇੰਨਾ ਮਾਨ ਸਤਕਾਰ ਆਤਰ ਦਿੰਦੇ ਨੇ ਉਥੇ ਮੈਂ ਮਤਲਬ ਕਿ ਆਪਣੇ ਇਖਤਿਆਰੀ ਕੋਟੇ ਤੋਂ ਜਿਹੜਾ ਬਾਬਾ ਜੀ ਨੇ ਇਸ ਸਥਾਨ ਦਾ ਜਿਹੜਾ ਇੱਕ ਅਲੱਗ ਭਵਨ ਦਾ ਨਿਰਮਾਣ ਦਾ ਕੰਮ ਚੱਲ ਰਿਹਾ ਮੈਂ ਉਹਦੇ ਲਈ ਆਪਣੇ ਇਖਤਿਆਰੀ ਕੋਟੇ ਤੋਂ 5 ਲੱਖ ਰੁਪਏ ਜਿਹੜਾ ਅੱਜ ਉਹ ਵੀ ਦੇਖੇ ਜਾ ਰਹੇ ਆ ਇਸ ਥਾਂ ਦੇ ਲਈ ਸੋ ਸਤਿਗੁਰੂ ਕਿਰਪਾ ਕਰਨ ਉਹਨਾਂ ਦੀ ਅਸੀਂ ਦਿੱਤੀਆਂ ਹੋਈਆਂ ਦਾਤਾਂ ਨੇ ਉਹਨਾਂ ਨੂੰ ਕੀ ਦੇਣਾ ਕਹਿੰਦੇ ਤੇਰਾ ਦੀਆ ਤੁਜੇ ਕਿਆ ਰਖੋ ਦਿੱਤਾ ਤਾਂ ਉਹਨਾਂ ਦਾ ਹੀ ਆ ਉਹਨਾਂ ਨੂੰ ਆਪਾਂ ਕੀ ਦੇ ਸਕਦੇ ਸੋ ਪਰ ਚਲੋ ਇੱਕ ਇੱਕ ਰਸਮ ਬਣੀ ਹੋਈ ਐ ਸੋ ਉਹਦੋਂ ਰਸਮ ਨੂੰ ਨਿਭਾਉਂਦੇ ਹੋਏ ਅੱਜ ਇਹ ਅਸੀਂ ਫੈਸਲਾ ਲਗਾਤਾ ਸੋ ਸਤਿਗੁਰੂ ਕਿਰਪਾ ਕਰਨ ਫੁੱਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਵੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ आधार कार्ड विच कार दा पता पिता पति दा नाम अते मोबाइल नंबर अपडेट करवाओ गुम होया पैन कार्ड मुड़ प्राप्त करवाओ गुम होया सी गड्डी दी रजिस्ट्रेशन सर्टिफिकेट मुड़ प्राप्त करवाओ हर गड्डी दा इंश्योरेंस तेजी अते परोसे नाल करवाओ सारिया सेवावां सौखिया परोसे योग अते समय से आज ही संपर्क करो 베디 스마트 솔루션 ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ